ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਿ ਸਾਨੂੰ ਇੰਨਾ ਤੁਸੀਂ ਮਾਣ ਬਖਸ਼ਿਆ। ਬਾਕੀ ਖੰਨਾ ਜੀ ਦੀ ਗੱਲ ਨੂੰ ਹੀ ਅੱਗੇ ਵਧਾਊਂਗਾ ਕਿ ਜੋ ਉਹਨਾਂ ਨੇ ਕਿਹਾ, ਚੈਲੰਜਸ ਬਹੁਤ ਨੇ, ਲੇਕਿਨ ਮੈਨੂੰ ਲੱਗਦਾ ਕਿ ਜਿਵੇਂ ਕਿ ਜਿੱਥੇ ਚੰਗੀ ਪੱਤਰਕਾਰਿਤਾ ਜਾਂ ਜਿੱਥੇ ਪੱਤਰਕਾਰ ਅੱਛੀ ਤਰ੍ਹਾਂ ਐਸਟੈਬਲਿਸ਼ ਨੇ, ਉਹਨਾਂ ਦੀ ਪ੍ਰੈਕਟਿਸ ਨੂੰ ਫਾਲੋ ਕਰਨਾ ਚਾਹੀਦਾ। ਜਿਵੇਂ ਚੰਡੀਗੜ੍ਹ, ਦਿੱਲੀ, ਉੱਥੇ ਜੋ ਪ੍ਰੈਸ ਕਲੱਬ ਜਾਂ ਪੱਤਰਕਾਰਾਂ ਦੀਆਂ ਐਸੋਸੀਏਸ਼ਨ ਜਿਵੇਂ ਕਰਦੀਆਂ, ਉਹ ਰਸਤਾ ਫੜਨਾ ਪਏਗਾ। ਉਹਦੇ ਵਿੱਚ ਇੱਕ ਜਿਹੜੀ ਸਭ ਤੋਂ ਵੱਡੀ ਚੀਜ਼ ਹੈ, ਜਿਹੜੀ ਮੈਨੂੰ ਕਮੀ ਇੱਥੇ ਲੱਗਦੀ ਹੈ ਕਿ ਆਪਣੀ ਟੀਮ ਜਿਹੜੀ ਹੈ, ਪੱਤਰਕਾਰ ਜਿੰਨੇ ਵੀ ਭਾਈਚਾਰਾ ਹੈ, ਉਹਨੂੰ ਆਪਾਂ ਹੋਰ ਗਰੂਮ ਕਰੀਏ, ਐਜੂਕੇਟ ਕਰੀਏ ਔਰ ਜਿੱਥੇ ਜਦੋਂ ਮੌਕਾ ਮਿਲੇ ਆਪਣੀ ਸਟਰੈਂਥ ਨੂੰ ਦਿਖਾਈਏ, ਤਾਂ ਹੀ ਉਹ ਜਿਹੜੀ ਖੰਨਾ ਜੀ ਚਿੰਤਾ ਜਤਾ ਰਹੇ ਆ, ਜੋ ਅਸੀਂ ਚੀਜ਼ਾਂ ਫੇਸ ਕਰ ਰਹੇ ਹਾਂ, ਉੱਥੋਂ ਮਤਲਬ ਉਹਨੂੰ ਠੀਕ ਕੀਤਾ ਜਾ ਸਕਦਾ ਹੈ। ਦੂਸਰਾ ਚੈਲੰਜ ਫੇਸ ਕਰ ਰਹੇ ਹਾਂ, ਪ੍ਰਿੰਟ ਤੋਂ ਬਾਅਦ ਹੁਣ ਮੈਂ ਡਿਜੀਟਲ 'ਚ ਹਾਂ। ਪ੍ਰਿੰਟ ਲਾ ਲਓ, ਡਿਜੀਟਲ ਲਾ ਲਓ ਜਾਂ ਬਾਕੀ ਜਿੰਨੇ ਵੀ ਮੀਡੀਆ ਅਦਾਰੇ, ਨਵੀਂ ਪਨੀਰੀ ਤੇ ਆ ਹੀ ਨਹੀਂ ਰਹੀ। ਉਹ ਇਸ ਕਰਕੇ ਨਹੀਂ ਆ ਰਹੀ ਕਿ ਕਿਸੇ ਕੋਲ ਪਹਿਲੀ ਗੱਲ ਤੇ ਨਵੀਂ ਜਨਰੇਸ਼ਨ 'ਚ ਸਿੱਖਣ ਦਾ ਉਹ ਨਹੀਂ ਹੈਗਾ, ਆਪਣੇ ਕੋਲ ਟਾਈਮ ਨਹੀਂ ਹੈ ਸਿਖਾਉਣ ਦਾ। ਮੈਨੂੰ ਲੱਗਦਾ ਹੈ ਕਿ ਮੈਂ ਡਾਕਟਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਆਪਣੇ ਜਿਹੜੇ ਅਗਲੀ ਤੁਹਾਡੀ ਪਲਾਨਿੰਗ ਹੈ, ਉਹਦੇ ਵਿੱਚ ਆਪਣੀ ਟੀਮ ਜਿੰਨੇ ਵੀ ਲੋਕ ਹੈਗੇ ਨੇ, ਅਸੀਂ ਬਾਹਰੋਂ ਚਾਹੇ ਕਿਸੇ ਚੰਗੇ ਪੱਤਰਕਾਰਾਂ ਨੂੰ ਬੁਲਾਈਏ, ਇੱਥੇ ਆਪਣੇ ਜਿਹੜੇ ਹੈਗੇ ਨੇ ਉਹਨਾਂ ਕੋਲੋਂ ਜੋ ਵੀ ਜਿਹਦੇ ਕੋਲ ਹੈਗਾ ਉਹ ਅਸੀਂ ਸ਼ੇਅਰ ਕਰੀਏ, ਸਿੱਖੀਏ ਤੇ ਹੋਰ ਆਪਣੇ ਆਪ ਨੂੰ ਸਟਰੈਂਥਨ ਕਰੀਏ। ਬਾਕੀ ਪੇਪਰ ਆਊਟ ਆਫ ਉਹ ਆ ਗਿਆ, ਜ਼ਿਆਦਾ ਬੋਲਣ ਨੂੰ ਹੈ ਨਹੀਂ ਗੱਲਾਂ। ਕਦੀ ਟਾਈਮ ਦੇ ਕੇ ਤੁਸੀਂ ਕਹੋਗੇ ਤੇ ਅਸੀਂ ਹੋਰ ਕੁਝ ਸ਼ੇਅਰ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, thank you.
ਅਖਬਾਰਾਂ ਵੀ ਜਿਹੜੀਆਂ ਛਪਦੀਆਂ ਸੀ, ਉਹ ਸਿੱਕੇ ਦੇ ਉਹ ਪ੍ਰਿੰਟ ਨਾਲ, ਹੱਥ ਨਾਲ ਛਪਦੀਆਂ ਸੀ, ਕਾਤਬ ਲਿਖਦੇ ਸੀ। ਉਸ ਤੋਂ ਬਾਅਦ ਜਦੋਂ ਟੈਲੀਪ੍ਰਿੰਟਰ, ਫੈਕਸ ਆਈ, ਸਾਨੂੰ ਲੱਗਿਆ ਕਿ ਬਹੁਤ ਉੱਨਤੀ ਵਾਲਾ ਦੌਰ ਹੈ। ਹੁਣ ਤੇ ਟੈਕਨੋਲੋਜੀ ਇੰਨੀ ਕੁ ਆ ਗਈ ਹੈ ਕਿ ਹੁਣ ਤਾਂ ਤੁਸੀਂ ਮੇਰੇ ਖਿਆਲ ਆਪਣੇ ਸਿਗਨੇਚਰ ਵੀ ਕੀਤਿਆਂ ਨੂੰ 6-6 ਮਹੀਨੇ ਬੀਤ ਜਾਂਦੇ, ਡਿਜੀਟਲ ਸਿਗਨੇਚਰ ਹੋਣ ਲੱਗ ਪਏ ਆ। ਤੇ ਇਹ ਟੈਕਨੋਲੋਜੀ ਦਾ ਫਾਇਦਾ ਜਿਹੜਾ ਜਰਨਲਿਜ਼ਮ ਨੂੰ ਜਾਂ ਇਹ ਪੱਤਰਕਾਰਤਾ ਦੇ ਫੀਲਡ ਨੂੰ ਹੋਣਾ ਚਾਹੀਦਾ ਸੀਗਾ, ਜੋ ਮੈਨੂੰ ਲੱਗ ਰਿਹਾ ਉਹ ਉਲਟ ਹੋ ਰਿਹਾ। ਟੈਕਨੋਲੋਜੀ ਨੂੰ ਆਪਾਂ ਮਿਸਯੂਜ਼ ਕਰ ਰਹੇ ਹਾਂ, ਯੂਜ਼ ਕਰ ਰਹੇ ਹਾਂ, ਉਹ ਤਾਂ ਅਲੱਗ ਗੱਲ ਹੈ, ਪਰ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਦੌੜ ਦੇ ਵਿੱਚ, ਖਾਸ ਕਰਕੇ ਜਿਹੜਾ ਡਿਜੀਟਲ ਮੀਡੀਆ ਹੈ, ਪ੍ਰਿੰਟ ਨੇ ਤੇ ਅਗਲੇ ਦਿਨ ਛਪਣਾ ਹੈ, ਡਿਜੀਟਲ ਮੀਡੀਆ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਦੌੜ ਦੇ ਵਿੱਚ ਨਾ ਉਹ ਖਬਰ ਦਾ ਉਹ ਮਤਲਬ ਉਲਟਾ ਹੀ ਕਈ ਵਾਰੀ ਉਹਦੇ 'ਚ ਹੋ ਜਾਂਦਾ ਹੈ। ਤੇ ਚਲੋ, ਉਹ ਸਾਰੀਆਂ ਗੱਲਾਂ ਮੈਂ ਮੰਨਦਾ, ਪਰ ਫਿਰ ਵੀ ਇਹਦੇ ਵਿੱਚ ਜਿਹੜੀ ਉੱਨਤੀ ਆਣੀ ਚਾਹੀਦੀ ਨਾ ਜਰਨਲਿਜ਼ਮ 'ਚ, ਉਹ ਨਹੀਂ ਦੇਖਣ ਨੂੰ ਮਿਲ ਰਹੀ ਕਿਤੇ ਵੀ। ਹੁਣ ਆਪਾਂ ਗਿਰਾਵਟ ਵੱਲ ਵੱਧ ਰਹੇ ਹਾਂ। ਅਖਬਾਰਾਂ ਦਾ ਧਿਆਨ ਵੀ ਜਿਹੜਾ ਹੈ ਉਹ, ਇਨਕਮ ਵੀ ਘਟ ਰਹੀ ਹੈ, ਰੀਡਰ ਵੀ ਘਟ ਰਹੇ ਆ, ਤੇ ਇਸ ਕਰਕੇ ਆਪਾਂ ਨੂੰ ਜਿਹੜੇ ਚੈਲੰਜਸ ਹੈ ਨਾ, ਉਹ ਬਹੁਤ ਜ਼ਿਆਦਾ ਫੇਸ ਕਰਨੇ ਪੈ ਰਹੇ ਆ। ਪੇਮਾ ਵਰਗੀਆਂ ਸੰਸਥਾਵਾਂ ਜਿਹੜੀਆਂ, ਪ੍ਰੈਸ ਕਲੱਬ ਹੋਇਆ, ਪੇਮਾ ਵਰਗੀਆਂ ਸੰਸਥਾਵਾਂ ਇਸ ਫੀਲਡ ਨੂੰ ਥੋੜ੍ਹਾ ਬਹੁਤਾ ਸੰਭਾਲ ਰਹੀਆਂ ਆ। ਤੁਹਾਡੇ ਵਰਗੇ ਸੱਜਣ ਜਿਹੜੇ ਸੁਰਿੰਦਰ ਜੀ ਦੇ ਕਹਿਣ ਦੇ ਉੱਪਰ ਆਪਾਂ ਇਕੱਠੇ ਹੋ ਜਾਂਦੇ ਆ ਜਾਂ ਸਮਾਜ ਦੇ ਵਿੱਚ ਆਪਣੀ ਕੋਈ ਸਾਂਝੀ ਆਵਾਜ਼ ਹੈਗੀ ਹੈ, ਉਹਦੇ ਨਾਲ ਹੀ ਬਚਾਅ ਹੈ। ਵਰਨਾ ਅੱਜ ਕੱਲ੍ਹ ਤੇ ਕਈ ਬੰਦੇ, ਆਪਾਂ ਆਮ ਤੌਰ ਤੇ ਗੱਲ ਕਰਦੇ ਹਾਂ ਵੀ ਪੱਤਰਕਾਰ ਕਹਿਣ ਤੇ ਵੀ ਆਪਣੇ ਆਪ ਨੂੰ ਸ਼ਰਮ ਆਉਣ ਲੱਗ ਪੈਂਦੀ ਹੈ। ਇਹ ਹਾਲਾਤ ਹੋ ਗਏ ਆ। ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜੀ, ਜਿੰਨੇ ਤੁਸੀਂ ਆਏ ਹੋ। ਬਾਕੀ ਹੁਣ ਅਗਲਾ ਪ੍ਰੋਗਰਾਮ ਸੁਰਿੰਦਰ ਜੀ।
ਖੰਨਾ ਜੀ ਨੇ, ਮੇਰੇ ਕੁਲੀਗ ਨੇ, ਮੇਰੇ ਸੀਨੀਅਰ ਨੇ, ਇਹਨਾਂ ਨੇ ਕਾਫੀ ਗੱਲਾਂ ਰੱਖੀਆਂ ਨੇ ਕਿ ਸਾਡੇ ਅੱਗੇ ਹੁਣ ਚੁਣੌਤੀਆਂ ਬਹੁਤ ਨੇ ਤੇ ਚੁਣੌਤੀਆਂ ਦੇ ਸਨਮੁਖ ਜਿੰਨਾ ਅਸੀਂ ਵੱਧ ਐਜੂਕੇਟ ਹੋਵਾਂਗੇ, ਜਿੰਨਾ ਵੱਧ ਸਾਨੂੰ ਗਿਆਨ ਹੋਊਗਾ, ਉਨਾ ਹੀ ਅਸੀਂ ਉਹਨਾਂ ਚੁਣੌਤੀਆਂ ਨੂੰ ਬਿਹਤਰ ਤਰੀਕੇ ਨਾਲ ਡੀਲ ਕਰ ਸਕਾਂਗੇ। ਉਹਦੇ ਵਿੱਚ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਵੀ ਜਿਹੜੀ ਵੀ ਭਾਸ਼ਾ ਦੇ ਵਿੱਚ ਅਸੀਂ ਪੱਤਰਕਾਰੀ ਕਰ ਰਹੇ ਹਾਂ, ਸਾਨੂੰ ਉਸ ਭਾਸ਼ਾ ਦੀ ਡੂੰਘੀ ਸਮਝ ਹੋਣੀ ਚਾਹੀਦੀ ਹੈ। ਡੂੰਘੀ ਨਾ ਵੀ ਹੋਵੇ, ਇੱਕ ਚੰਗੀ ਸਮਝ ਹੋਣੀ ਬਹੁਤ ਜ਼ਰੂਰੀ ਆ, ਤਾਂ ਕਿ ਅਸੀਂ ਉਸ ਭਾਸ਼ਾ ਨਾਲ, ਆਪਣੇ ਪੇਸ਼ੇ ਨਾਲ ਇੱਕ ਠੀਕ ਤਰੀਕੇ ਦਾ ਇਨਸਾਫ ਕਰ ਸਕੀਏ। ਦੂਜੀ ਗੱਲ, ਇਹਦੇ ਵਿੱਚ ਇਹਨਾਂ 20-25 ਸਾਲ ਦੇ ਵਿੱਚ ਬਹੁਤ ਕੁਝ ਬਦਲਿਆ ਆ। ਨਾਲ ਦੀ ਨਾਲ ਹੁਣ ਹੁੰਦਾ ਕੀ ਆ ਵੀ ਜਿਵੇਂ ਲੀਡਰਸ਼ਿਪ ਜਾਂ ਜਿਹੜੇ ਪੋਲੀਟੀਸ਼ੀਅਨ ਨੇ, ਉਹ ਪੱਤਰਕਾਰਾਂ ਨੂੰ ਲੈ ਕੇ ਬਹੁਤ ਸਾਰੇ ਸਵਾਲ ਕਰਦੇ। ਬਹੁਤ ਥਾਵਾਂ ਤੇ, ਬਹੁਤ ਮੌਕਿਆਂ ਤੇ ਸਾਡਾ ਭਾਈਚਾਰਾ ਜਿਹੜਾ ਮਜ਼ਾਕ ਦਾ ਪਾਤਰ ਵੀ ਬਣਦਾ। ਮੈਨੂੰ ਲੱਗਦਾ ਵੀ ਸਾਨੂੰ ਉਹਦੀ ਵੀ ਤਿਆਰੀ ਕਰਨੀ ਚਾਹੀਦੀ ਹੈ। ਜਿਵੇਂ ਰਮਨ ਜੀ ਨੇ ਕਿਹਾ ਵੀ ਸਾਨੂੰ ਐਜੂਕੇਟ ਹੋਣ ਦੀ ਜ਼ਿਆਦਾ ਲੋੜ ਆ। ਸਾਨੂੰ ਹਿਸਟਰੀ, ਪੋਲਿਟਿਕਸ, ਕਰੰਟ ਅਫੇਅਰਸ ਦੇ ਬਾਰੇ ਚ ਜਿੰਨੀ ਜ਼ਿਆਦਾ ਡੂੰਘੀ ਸਮਝ ਹੋਊਗੀ, ਉਨਾ ਹੀ ਅਸੀਂ ਮਜ਼ਬੂਤੀ ਦੇ ਨਾਲ ਆਪਣੀ ਗੱਲ ਰੱਖ ਸਕਾਂਗੇ ਜਾਂ ਸਾਡੇ 'ਚ ਸਵਾਲ ਪੁੱਛਣ ਦੀ ਸਮਰੱਥਾ ਜਿਹੜੀ ਆ ਵਧੇਰੇ ਹੋ ਸਕਦੀ ਆ। ਤੋ ਸੋ ਮੈਨੂੰ ਇਹ ਲੱਗਦਾ ਹੈ ਕਿ ਬੜੀ ਬੇਬਾਕੀ ਨਾਲ ਤੇ ਬੜੇ ਬੇਕਿਰਕ ਹੋ ਕੇ ਸਾਨੂੰ ਸਵਾਲ ਪੁੱਛਣੇ ਚਾਹੀਦੇ ਆ, ਕਿਉਂਕਿ ਅਸੀਂ ਜਿਹੜੇ ਇਹ ਭਾਰਤੀ ਡੈਮੋਕ੍ਰੇਸੀ ਆ, ਉਹਦਾ ਚੌਥਾ ਥੰਮ੍ਹ ਆ ਤੇ ਸਾਡੇ ਪੇਸ਼ੇ ਦੀ ਜਿਹੜੀ ਸਭ ਤੋਂ ਮਹੱਤਵਪੂਰਨ ਗੱਲ ਇਹੀ ਆ ਕਿ ਅਸੀਂ ਸਵਾਲ ਪੁੱਛਣੇ ਆ, ਅਸੀਂ ਜਵਾਬਦੇਹ ਬਣਾਉਣਾ ਆ, ਚਾਹੇ ਉਹ ਬਿਊਰੋਕ੍ਰੇਸੀ ਆ, ਚਾਹੇ ਉਹ ਪੋਲੀਟੀਸ਼ੀਅਨ ਨੇ ਤੇ ਚਾਹੇ ਜੁਡੀਸ਼ਰੀ ਆ, ਚਾਹੇ ਕੋਈ ਵੀ ਆ।
ਸੋ ਉਹਦੀ ਜਵਾਬਦੇਹੀ ਅਸੀਂ ਤਾਂ ਹੀ ਤੈਅ ਕਰ ਪਾਵਾਂਗੇ ਜੇ ਅਸੀਂ ਆਪ ਮਜ਼ਬੂਤ ਹੋਵਾਂਗੇ। ਸੋ ਆਪਣੀ ਮਜ਼ਬੂਤੀ ਦੇ ਲਈ ਲਗਾਤਾਰ ਕੰਮ ਕਰਨ ਦੀ ਲੋੜ ਆ। ਉਹਦੇ ਲਈ ਪੜ੍ਹਨਾ ਚਾਹੀਦਾ ਆ ਤੇ ਉਹਦੇ ਲਈ ਆਪ ਵੀ ਐਜੂਕੇਟ ਹੋਵੋ, ਆਪਣੇ ਸਾਥੀਆਂ ਨੂੰ ਵੀ ਐਜੂਕੇਟ ਕਰਨਾ ਚਾਹੀਦਾ। ਖੰਨਾ ਜੀ ਨੇ, ਸੁਰਿੰਦਰਪਾਲ ਜੀ ਨੇ, ਰਮਨ ਜੀ ਨੇ ਇਹ ਗੱਲ ਕੀਤੀ ਆ ਤੇ ਮੈਨੂੰ ਲੱਗਦਾ ਵੀ ਇਹਦੇ ਲਈ ਸਾਨੂੰ ਅੱਗੇ ਐਫਰਟ ਕਰਦੇ ਰਹਿਣਾ ਚਾਹੀਦਾ। ਬਾਕੀ ਇਸ ਪੇਸ਼ੇ ਦੇ ਅੱਗੇ ਬਹੁਤ ਵੱਡੀਆਂ ਜਿਹੜੀਆਂ ਚੁਣੌਤੀਆਂ ਨੇ, ਉਹਦਾ ਮੁਕਾਬਲਾ ਅਸੀਂ ਜਥੇਬੰਦਕ ਹੋ ਕੇ ਹੀ ਕਰ ਸਕਦੇ ਹਾਂ, ਆਰਗੇਨਾਈਜ਼ ਹੋ ਕੇ ਹੀ ਕਰ ਸਕਦੇ ਹਾਂ। ਜਿੰਨਾ ਵੱਧ ਅਸੀਂ ਇਕੱਠੇ ਰਵਾਂਗੇ, ਉਨੇ ਵੱਧ ਅਸੀਂ ਮਜ਼ਬੂਤ ਰਵਾਂਗੇ। ਨਹੀਂ ਤਾਂ ਕੱਲੇ ਕੱਲੇ ਨੂੰ ਤਾਂ ਜੋ ਸਮਾਜ ਦੇ ਵਿੱਚ ਹਾਲਾਤ ਨੇ, ਉਹ ਸਾਡੀ ਸਰਵਾਈਵਲ ਬਹੁਤ ਔਖੀ ਆ। ਸੋ ਇਹ ਚੰਗੀ ਗੱਲ ਹੈ ਕਿ ਅਸੀਂ ਸਾਰੇ ਇਕੱਠੇ ਆ ਤੇ ਇਹਨੂੰ ਹੋਰ ਮਜ਼ਬੂਤ ਕੀਤਾ ਜਾਵੇ, ਆਪਣੇ ਭਾਈਚਾਰਕ ਏਕਤਾ ਜਿਹੜੀ ਮਜ਼ਬੂਤ ਕੀਤੀ ਜਾਣੀ ਚਾਹੀਦੀ ਹੈ। ਧੰਨਵਾਦ।
ਮੇਰੀ ਬਹੁਤ ਪੁਰਾਣੀ ਸਾਂਝ ਹੈਗੀ ਹੈ। ਅਸੀਂ ਉਸ ਟਾਈਮ ਦੀ ਔਰ ਅੱਜ ਦੀ ਪੱਤਰਕਾਰੀ ਦਾ ਫਰਕ ਦੇਖਦੇ ਹਾਂ ਕਿ ਕਿਸ ਤਰ੍ਹਾਂ ਉਸ ਟਾਈਮ ਦੇ ਉੱਤੇ ਪੱਤਰਕਾਰ ਦੀ ਸੇ ਸੀ ਜਾਂ ਪੱਤਰਕਾਰੀ ਦਾ ਕੋਈ ਮਿਆਰ ਸੀ। ਔਰ ਗੱਲ ਮੇਨ ਇਹ ਹੈਗੀ ਸੀ, ਉਸ ਵੇਲੇ ਜਿਹੜੀ ਸੀ ਨਾ ਪੱਤਰਕਾਰੀ, ਉਹ ਇੱਕ ਮਿਸ਼ਨ ਦੇ ਤੌਰ ਤੇ ਅਸੀਂ ਲੋਕ ਕਰਦੇ ਸੀ ਕਿ ਜਿਸ ਵੇਲੇ ਕੰਮ ਕਰਨਾ ਹੈਗਾ ਤੇ ਉਸ ਨੂੰ ਇੱਕ ਮਿਸ਼ਨ ਦੇ ਤੌਰ ਦੇ ਉੱਤੇ ਮੰਨ ਕੇ ਚੱਲਦੇ ਸੀ। ਔਰ ਉਹਦੇ ਕਰਕੇ ਜਿਹੜਾ ਸਮਾਜ ਦੇ ਵਿੱਚ ਡਰ ਵੀ ਸੀ ਕਿ ਇੱਕ ਰਿਸਪੈਕਟ ਹੁੰਦੀ ਸੀ, ਜੇਕਰ 10 ਬੰਦੇ ਕੋਈ ਬੈਠੇ ਹੋਏ ਨੇ, ਕੋਈ ਚਰਚਾ ਹੋ ਰਹੀ ਹੈ ਵਿਸ਼ੇ ਦੇ ਉੱਤੇ, ਤੇ ਉਹ ਪਹਿਲੇ ਪ੍ਰੈਫਰ ਕਰਦੇ ਸੀ ਕਿ ਜੇਕਰ ਕੋਈ ਜਰਨਲਿਸਟ ਇੱਕ ਬੈਠਾ ਹੋਇਆ ਤੇ ਉਸ ਨੂੰ ਸੁਣਦੇ ਸੀ ਕਿ ਐਸ ਨੇ ਕਿਹਾ ਤੇ ਇਹ ਵਾਕਈ ਇਹ ਗੱਲ ਹੈਗੀ ਹੈ। ਲੇਕਿਨ ਅੱਜ ਨਾ ਕੋਈ ਉੱਥੋਂ ਥੋੜ੍ਹੀ ਜਿਹੀ ਚੇਂਜ ਦਿਖਦੀ ਪਈ ਹੈ ਕਿ ਉਹਦੀ ਵਜ੍ਹਾ ਇਹ ਵੀ ਹੈਗੀ ਹੈ ਕਿ ਕੁਝ ਸਟੱਡੀ ਨਹੀਂ ਨਾਲ ਨਾਲ ਹੋ ਰਹੀ ਲੋਕਾਂ ਦੀ, ਨਾਲ ਉਹਦੇ ਬਾਅਦ ਕੁਝ ਉਸ ਤਰ੍ਹਾਂ ਆਪਣਾ ਮਿਸ਼ਨ ਨਹੀਂ ਰਹਿ ਗਿਆ ਤੇ ਉਹ ਚੀਜ਼ਾਂ ਹੈਗੀਆਂ ਨੇ। ਤੇ ਮੇਰੀ ਸਾਰਿਆਂ ਨੂੰ ਇੱਕ ਇਹੀ ਹੈ ਕਿ ਜਿਸ ਵੇਲੇ ਇਸ ਨੂੰ ਪੱਤਰਕਾਰੀ ਦੇ ਉੱਤੇ ਅਸੀਂ ਉਤਰੇ ਹਾਂ ਤੇ ਉਸ ਨੂੰ ਬਾਹਰੋਂ ਉਸ ਨੂੰ ਮਿਸ਼ਨ ਲੈ ਕੇ ਚੱਲੀਏ, ਉਸ ਨੂੰ ਆਪਣਾ ਧਰਮ ਲੈ ਕੇ, ਔਰ ਜੇਕਰ ਅਸੀਂ ਅੱਗੇ ਚੰਗੀ ਪੱਤਰਕਾਰੀ ਕਰਾਂਗੇ ਤੇ ਅਗਲੀਆਂ ਜਨਰੇਸ਼ਨਸ ਦੇ ਉੱਤੇ ਸਾਡਾ ਜਿਹੜੀ ਹੈ ਉਹੀ ਯਾਦ ਕਰਨਗੇ ਕਿ ਹਾਂ, ਇਹਨਾਂ ਨੇ ਜਿਹੜੀ ਲਾਈਨ ਖਿੱਚ ਕੇ ਦਿੱਤੀ ਹੈ, ਉਹਦੇ ਉੱਤੇ ਹੀ ਚੱਲਣਗੇ। ਤੇ ਬਹੁਤ ਜ਼ਿਆਦਾ ਤੇ ਮੈਂ ਇਸ ਲਈ ਬਹੁਤ ਤੇ ਨਹੀਂ, ਪੁਰਾਣੀਆਂ ਗੱਲਾਂ ਹੈਗੀਆਂ, ਬਹੁਤ ਟਾਈਮ ਹੋਏਗਾ, ਕਿਸੇ ਵੇਲੇ ਫਿਰ ਬੈਠਦੇ ਹਾਂ ਖੁੱਲ੍ਹੇ ਟਾਈਮ ਦੇ ਉੱਤੇ, ਬਹੁਤ ਗੱਲਾਂ ਸਾਂਝੀਆਂ ਕਰਨ ਵਾਲੀਆਂ ਹੈਗੀਆਂ ਨੇ ਤੇ ਫਿਰ ਕਦੀ ਕਰਦੇ ਹਾਂ।